ਲੈ ਵੀ ਤਕੜੇ ਹੋ ਜੋ, ਅੱਜ ਤੁਹਾਡੇ ਲਈ ਆ ਬਾਰਡਰ ਵਾਲੇ ਭਾਊਆਂ ਦਾ, ਕਹਿ ਦਈਏ ਮਾਝੇ ਵਾਲੇ ਭਾਊਆਂ ਦਾ ਘੋੜਾ ਕੱਢ ਕੇ ਲਿਆਏ ਆ। ਪਹਿਲੀ ਵਾਰੀ ਵੀਰਾਂ ਨੇ ਲਾਂਚ ਕੀਤਾ ਆਪਣੇ ਚੈਨਲ ਤੇ, ਤੇ ਨਾਂ ਰੱਖਿਆ ਮਝੈਲ। ਤੇ ਮਝੈਲ ਦੀ ਉਮਰ ਇਸ ਟਾਈਮ ਹੈਗੀ ਹੈ 28 ਕੁ ਮਹੀਨੇ ਤੇ ਹਾਈਟ ਕਰ ਗਿਆ ਭਰਾਵਾਂ ਦੇ ਦੱਸੇ ਅਨੁਸਾਰ 67 ਪਲੱਸ। ਬਾਕੀ ਸੁਨੱਖਾਪਣ ਦਿਖਾਉਣਾ ਹੈ, ਇਹਦੇ ਬਾਡੀ ਸਟਰਕਚਰ ਤੇ ਝਾਂਤ ਮਰਾਉਣੀ ਹੈ ਤੇ ਇਹਦਾ ਕੱਲਾ ਕੱਲਾ ਫੀਚਰ ਭਾਈ ਤੁਸੀਂ ਸਕੈਨ ਕਰੀ ਚੱਲਿਓ। ਬਾਕੀ ਖਾਨਦਾਨ ਬਾਰੇ ਜਾਣਕਾਰੀ ਅਸੀਂ ਤੁਹਾਨੂੰ ਦੇ ਦਿੰਦੇ ਆ। ਕਹਿੰਦੇ ਵੀ ਮਝੈਲ ਨਾਂ ਰੱਖਿਆ ਤੇ ਨਾਂ ਵੀ ਬੜਾ ਯੂਨੀਕ ਹੈ ਤੇ ਮਝੈਲ ਹੈਗਾ ਹੈ ਚੇਤਕ ਘੱਲਾਂ ਵਾਲੇ ਦਾ ਪੁੱਤ। ਤੇ ਚੇਤਕ ਘੱਲਾਂ ਵਾਲਾ ਕੀ ਪੈਦਾ ਕਰਦਾ ਹੈ ਉਹਦੇ ਬਾਰੇ ਮੈਨੂੰ ਦੱਸਣ ਦੀ ਲੋੜ ਨਹੀਂ, ਪਰ ਜੇ ਇਹਦੇ ਮਾਂ ਵਾਲੇ ਖਾਨਦਾਨ ਪਿੱਛੇ ਵੀ ਜਾਈਏ ਤੇ ਅਬੋਹਰ ਲਾਈਨ ਦੀ ਚੈਂਪੀਅਨ 62 ਇੰਚ ਦੀ ਘੋੜੀ ਦਾ ਸੱਜਣੋ ਇਹ ਪੁੱਤ ਹੈ। ਤੇ ਜੇ ਨਾਨੀ ਵਾਲੇ ਪਾਸੇ ਜਾਈਏ ਤੇ ਕਹਿੰਦੇ ਇਹਦੀ ਨਾਨੀ ਦੀ ਹਾਈਟ ਵੀ 63 ਪਲੱਸ ਹੈ ਤੇ ਉਹ ਵੀ ਨੁਕਰੀ ਹੈ, ਯਾਨੀ ਕਿ ਦੋਵੇਂ ਖਾਨਦਾਨਾਂ ਦੇ ਵਿੱਚ ਨੁਕਰਾਪਣ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਬੱਚੇ ਕਿਵੇਂ ਦੇ ਪੈਦਾ ਕਰਨੇ ਹੈ, ਉਹ ਘੋੜਿਆਂ ਵਾਲੇ ਭਰਾ, ਜਾਣਕਾਰੀ ਰੱਖਣ ਵਾਲੇ ਭਰਾ ਭਲੀ ਭਾਂਤੀ ਜਾਣਦੇ ਹੈ ਕਿ ਬਹੁਤ ਸੋਹਣੇ ਬੱਚੇ ਇਹਦੇ ਆਉਣ ਵਾਲੇ ਸਮੇਂ 'ਚ ਇਹਨੇ ਪੈਦਾ ਕਰਨੇ ਆ। ਬਾਕੀ ਘੋੜਾ ਕਿਸੇ ਪਾਸਿਓਂ ਸੱਜਣੋਂ ਹੱਥ ਨਹੀਂ ਧਰਾਉਂਦਾ, ਘੋੜਾ ਤਾਂ ਮੇਰੇ ਮੂੰਹ 'ਚੋਂ ਵਾਰ-ਵਾਰ ਨਿਕਲ ਜਾਂਦਾ, ਪਰ ਕਹਿ ਦਈਏ ਵੀ ਹਜੇ ਤਾਂ 28 ਮਹੀਨੇ ਉਮਰ ਹੈ, ਹਜੇ ਤਾਂ ਚੋਬਰ ਵਛੇਰਾ ਹੀ ਹੈ। ਬਾਕੀ ਸਪੌਟਲੈਸ ਨੁਕਰਾ ਵਛੇਰਾ ਹੈ ਤੇ ਭਾਈ ਅੱਜ ਤੋਂ ਲਾਂਚ ਕਰਤਾ। ਕਿੰਨੀ ਫੀਸ ਰੱਖੀ ਹੈ, ਕੀ ਸੋਚ ਕੇ ਰੱਖੀ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਣੀ ਹੈ। ਬਾਕੀ ਤੁਸੀਂ ਕੱਲਾ ਕੱਲਾ ਪੁਰਜਾ ਭਾਈ, ਕੱਲਾ ਕੱਲਾ ਇਹਦਾ ਬਾਡੀ ਸਟਰਕਚਰ, ਫੇਰ ਕਹਿਣਾ ਹੈ ਵੀ ਦੁਬਾਰਾ ਝਾਂਤ ਮਾਰੀ ਚੱਲਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਘੋੜਾ ਕੀ ਪੈਦਾ ਕਰੂਗਾ ਜਾਂ ਘੋੜਾ ਕਿਵੇਂ ਦਾ ਬਣੂਗਾ, ਇਹ ਸਾਨੂੰ ਜ਼ਰੂਰ ਦੱਸਿਓ। ਇਹ ਨੇ ਜੀ ਆਪਣੇ ਸਤਿਕਾਰਯੋਗ ਡਾਕਟਰ ਸਾਹਿਬ, ਡਾਕਟਰ ਚੀਮਾ ਸਾਹਿਬ, ਮਾਝੇ ਦੀ ਧਰਤੀ ਤੇ ਬਹੁਤ ਵੱਡਾ ਨਾਂ ਹੈ ਭਰਾ ਦਾ, ਬਹੁਤ ਸੋਹਣਾ ਕੰਮ ਕਰ ਰਹੇ ਨੇ। ਆਹ ਇਹਨਾਂ ਦੇ ਬੇਟੇ ਤੇ ਨਾਲ ਬਾਈਆਂ ਦਾ ਇੰਸਟਾਗ੍ਰਾਮ ਪੇਜ ਦਾ ਸਕਰੀਨਸ਼ਾਟ ਸ਼ੇਅਰ ਕਰਤਾ, ਫੋਲੋ ਕਰ ਲਿਓ। ਇਹ ਨੇ ਇਹਨਾਂ ਦੇ ਫਾਦਰ ਸਾਹਿਬ ਤੇ ਚਾਚਾ ਜੀ ਸਰਦਾਰ ਗੁਰਬਚਨ ਸਿੰਘ ਜੀ, ਤੇ ਉਹਨਾਂ ਦੇ ਭਰਾ ਬੈਠੇ ਨੇ ਨਾਲ, ਉਹਨਾਂ ਦੇ ਪੁੱਤ ਬੈਠੇ ਨੇ। ਤੇ ਕਹਿ ਦਈਏ ਵੀ 6 ਪੀੜ੍ਹੀਆਂ ਹੋ ਗਈਆਂ ਕਹਿੰਦੇ ਵੀ ਘੋੜਿਆਂ ਦਾ ਸੇਵਾ ਸਤਿਕਾਰ ਕਰਦਿਆਂ ਨੂੰ, ਤੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝ ਪਾਉਣੀ ਹੈ। ਬੜਾ ਹਸਮੁਖ ਪਰਿਵਾਰ ਹੈ, ਸਾਰੇ ਹੀ ਭਰਾ ਥਪਾਕ ਵਾਲੇ ਨੇ, ਸਾਰਾ ਪਰਿਵਾਰ ਬੜਾ ਚੰਗਾ ਹੈ। ਪਰਿਵਾਰ ਨਾਲ ਰੂਬਰੂ ਕਰਨਾ ਹੈ, ਘੋੜਾ ਵਿਖਾਉਣਾ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ, ਗੱਲਾਂ ਬਾਤਾਂ ਚੰਗੀਆਂ ਲੱਗਣ, ਘੋੜਾ ਚੰਗਾ ਲੱਗੇ ਤੇ ਭਾਈ ਜਰੂਰ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਸਾਨੂੰ ਜਰੂਰ ਦੱਸ ਦਿਓ। ਆਪਾਂ ਪਹੁੰਚੇ ਹਾਂ ਚੀਮਾ Studfarm ਤੇ, ਪਿੰਡ ਭਰਾਵਾਂ ਦਾ ਚੀਮਾ ਕਲਾਂ, ਜਿਹੜਾ ਜ਼ਿਲ੍ਹਾ ਹੈ ਉਹ ਪੈ ਜਾਂਦਾ ਤਰਨਤਾਰਨ ਸਾਹਿਬ। ਇੱਕ ਵੀਰਿਆਂ ਦੇ ਕੋਲੇ ਆਹ ਬੜਾ ਸੁਨੱਖਾ ਵਛੇਰਾ ਹੈ ਜੀ, ਹੈਗਾ ਹੈ ਜੀ ਦਲਜੀਤ ਘੋੜੇ ਦਾ ਪੁੱਤ, ਜਿਹੜਾ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਹੈ, ਤੇ ਦਾਦਾ ਇਹਦਾ ਹੈਗਾ ਦਿਲਬਾਗ ਰਣੀਆਂ।
ਇਹ ਵੀ ਬਹੁਤ ਸੁਨੱਖਾ ਵਛੇਰਾ ਹੈ। ਇਸ ਟਾਈਮ 20 ਕੁ ਮਹੀਨੇ ਅਜੇ ਇਹਦੀ ਏਜ ਹੈ ਤੇ ਹਾਈਟ ਕਿੰਨੀ ਕਰ ਗਿਆ ਆਪਾਂ ਵੀਡੀਓ ਦੇ ਵਿੱਚ ਬਾਈਆਂ ਤੋਂ ਪੁੱਛਣਾ ਹੈ। ਇਹਨੂੰ ਸੇਲ ਕਰਨਾ ਹੈ ਜਾਂ ਸਾਹਣ ਬਣਾਉਣਾ, ਇਹ ਵੀ ਆਪਾਂ ਭਰਾਵਾਂ ਤੋਂ ਜਾਣਕਾਰੀ ਲੈਣੀ ਹੈ। ਇਹ ਵੀ ਬਹੁਤ ਸੁਨੱਖਾ ਵਛੇਰਾ ਹੈ, ਇਹਦੇ ਬਾਬਤ ਵੀ ਗੱਲਬਾਤ ਕਰਨੀ ਹੈ। ਇੱਕ ਇਹਨਾਂ ਦੇ ਕੋਲ ਆ ਬਹੁਤ ਹੀ ਘੋੜਿਆਂ ਵਰਗੀ ਖੁੱਲੀ ਡੁੱਲੀ ਉੱਚੀ ਲੰਮੀ ਘੋੜੀ ਹੈ ਜੀ। ਇਹਦੀ ਹਾਈਟ ਵੀ 63 ਪਲੱਸ ਹੈ, ਇਹ ਫੋਰ ਸੇਲ ਹੈ। ਇਹਦੇ ਬਾਬਤ ਵੀ ਗੱਲ ਕਰਨੀ ਹੈ। ਚਾਲਾਂ ਚੂਲਾਂ ਬੜੀਆਂ ਚੰਗੀਆਂ ਤੁਰਦੀ ਹੈ। ਬਾਕੀ ਵੀਡੀਓ ਲਾਸਟ ਤੱਕ ਦੇਖਿਓ, ਸਾਰੀ ਜਾਣਕਾਰੀ ਇਹਦੇ ਬਾਬਤ ਵੀ ਤੁਹਾਨੂੰ ਮਿਲ ਜੂਗੀ। ਜੇ ਕੋਈ ਭਰਾ ਲੈਣ ਦਾ ਚਾਹਵਾਨ ਹੈ ਘੋੜੀ ਤੇ ਤੁਸੀਂ ਬਾਈਆਂ ਵਾਲੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਸੋਹਣੇ ਕਮੈਂਟ ਕੀਤੇ ਨੇ, ਉਹਨਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਰਣਵੀਰ ਸਿੰਘ, ਸਰਬਜੀਤ ਗਿੱਲ, ਸੁਰਿੰਦਰ ਵਿਰਕ, ਸੋਨਾ ਔਲਖ, ਰਾਜਵਿੰਦਰ ਸੰਧੂ, ਰਵਿੰਦਰ ਸਿੰਘ, ਬਖਸ਼ੀਸ਼ ਸੰਧੂ, ਗੌਰਵ ਗਾਂਧੀ, ਸੁਖਜਿੰਦਰ ਬੱਬਰ, ਨੰਬਰਦਾਰ ਪ੍ਰਦੀਪ ਮੱਲੀ, ਸਰਪੰਚ ਸਤਨਾਮ ਸਿੰਘ ਜੱਲੇਵਾਲ, ਅਮਨ ਸਿੱਧੂ, ਆਕਾਸ਼ਦੀਪ ਬਰਾੜ, ਬਾਈ ਟਿੰਕੂ ਫੋਟੋਗ੍ਰਾਫਰ, ਅਮਰਤ ਬਾਠ, ਖੁਸ਼ਪ੍ਰੀਤ ਬਰਾੜ। ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aamtonkhaas ਚੈਨਲ ਤੇ ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਅੱਜ ਮੁੱਛ ਫੁੱਟ ਇੱਕ ਹੋਰ ਗੱਭਰੂ ਵਿਖਾ ਕੇ ਹਟਿਆ, ਗੁਲਾਬੀ ਚੋਬਰ ਨੁਕਰਾ ਵਛੇਰਾ ਵਿਖਾ ਕੇ ਹਟਿਆ। ਕਹਿੰਦੇ ਵੀ ਨਾਂ ਰੱਖਿਆ ਮਾਝੇ ਵਾਲਿਆਂ ਨੇ ਮਝੈਲ ਤੇ ਹੈਗਾ ਹੈ ਚੇਤਕ ਕੱਲਾਂ ਵਾਲੇ ਦਾ ਪੁੱਤ। ਕਿੰਨੀ ਉਮਰ ਹੈ, ਕਿੰਨੇ ਕੁ ਮਹੀਨੇ ਉਮਰ ਹੋਈ ਹੈ ਤੇ ਕਿੰਨੀ ਹਾਈਟ ਹੈ, ਇਹ ਆਪਾਂ ਸਾਰੀ ਡਿਟੇਲ ਭਰਾਵਾਂ ਤੋਂ ਲੈਣੀ ਹੈ। ਤੇ ਆਪਾਂ ਪਹੁੰਚੇ ਆ, ਪਿੰਡ ਹੈ ਭਰਾਵਾਂ ਦਾ ਚੀਮਾ ਕਲਾਂ ਤੇ ਜ਼ਿਲ੍ਹਾ ਪੈ ਜਾਂਦਾ ਹੈ ਸ਼੍ਰੀ ਤਰਨਤਾਰਨ ਸਾਹਿਬ। ਤੇ ਸਰਦਾਰ ਡਾਕਟਰ ਚੀਮਾ ਸਾਹਿਬ ਆਪਣੇ ਨਾਲ ਬੈਠੇ ਨੇ, ਉਹਨਾਂ ਦੇ ਫਾਦਰ ਸਾਹਿਬ ਨੇ ਸਰਦਾਰ ਗੁਰਬਚਨ ਸਿੰਘ ਚੀਮਾ, ਉਹਨਾਂ ਦੇ ਚਾਚਾ ਜੀ ਪਰਲੇ ਪਾਸੇ ਬੈਠੇ ਨੇ ਸਰਦਾਰ ਗੁਰਪਾਲ ਸਿੰਘ ਪੰਚਾਇਤ ਸੈਕਟਰੀ ਸਾਹਿਬ, ਤੇ ਨਾਲ ਉਹਨਾਂ ਦੇ ਇੱਕ ਹੋਰ ਚਾਚਾ ਜੀ ਬੈਠੇ ਨੇ ਸਰਦਾਰ ਹਰੀ ਸਿੰਘ ਜੀ, ਤੇ ਬਾਕੀ ਨਾਲ ਸੱਜਣ ਮਿੱਤਰ ਬੈਠੇ ਨੇ, ਉਹਨਾਂ ਦੇ ਬੇਟੇ ਬੈਠੇ ਨੇ। ਸਾਰਿਆਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਤੇ ਤੁਹਾਨੂੰ ਇੱਕ ਨੁਕਰਾ ਵਛੇਰਾ ਵਿਖਾਉਣਾ, ਇੱਕ ਮਾਰਵਾੜੀ ਵਛੇਰਾ ਵਿਖਾਉਣਾ ਤੇ ਇੱਕ ਫੋਰ ਸੇਲ ਘੋੜੀ ਵਿਖਾਉਣੀ ਹੈ ਨੁਕਰੀ। ਕੋਈ ਵੀ ਭਰਾ ਨੁਕਰੀ ਘੋੜੀ ਚੰਗੀ ਲੈਣ ਦਾ ਚਾਹਵਾਨ ਹੈ ਤੇ ਵੀਡੀਓ ਐਂਡ ਤੱਕ ਜਰੂਰ ਵੇਖਿਓ। ਬਾਕੀ ਗੱਲਾਂ ਬਹੁਤ ਇੰਟਰਸਟਿਡ ਹੋਣ ਵਾਲੀਆਂ, ਗੱਲਾਂ ਬਹੁਤ ਬਰੀਕੀ ਵਾਲੀਆਂ ਹੋਣ ਵਾਲੀਆਂ, ਕਿਉਂਕਿ 6 ਪੀੜ੍ਹੀਆਂ ਹੋ ਗਈਆਂ, ਅੱਜ 6ਵੀਂ ਪੀੜ੍ਹੀ ਸੇਵਾ ਕਰੀ ਜਾਂਦੀ ਹੈ ਘੋੜਿਆਂ ਦੀ। ਤਜਰਬੇ ਵਾਲੀਆਂ ਵੀ ਗੱਲਾਂ ਕਰਾਂਗੇ, ਸਾਰੀਆਂ ਜਾਣਕਾਰੀਆਂ ਲਵਾਂਗੇ। ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਸੁਣਾਓ ਜੀ, ਕਾਇਮ ਸੇ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਪਰਮਾਤਮਾ ਦੀ ਕਿਰਪਾ ਨਾਲ ਜੀ।
ਸ਼ੁਕਰ ਹੈ, ਸ਼ੁਕਰ ਹੈ। ਅੱਛਾ ਬਾਈ, ਕਹਿੰਦੇ ਵੀ 6ਵੀਂ ਪੀੜ੍ਹੀ ਆ ਗਈ ਹੈ, ਕੀ ਕਵਾਂ ਵੀ ਕਿੱਥੋਂ ਹੁਣ ਸ਼ੌਂਕ ਵਾਲਾ ਤੇ ਮੇਰਾ ਸਵਾਲ ਹੀ ਚੱਕਦਾ ਤੁਸੀਂ ਵੀ ਜੱਦੀ ਪੁਸ਼ਤੀ ਸ਼ੌਂਕ ਤੁਰਿਆ ਆਉਂਦਾ, ਗਾਂਹ ਆਉਣ ਵਾਲੀ ਜਨਰੇਸ਼ਨ ਕੀ ਆਂਦੀ ਹੈ ਜਾਂ ਕਿ ਕੀ ਮਨ ਦੇ ਵਲਵਲੇ ਨੇ, ਆਪਾਂ ਉਹ ਦੋ ਚਾਰ ਜ਼ਰੂਰ ਸਾਂਝ ਪਾਈਏ।
ਵਾਹਿਗੁਰੂ। ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਆਮ ਤੋਂ ਖਾਸ ਪੇਜ ਦੀ ਸਮੁੱਚੀ ਟੀਮ ਨੂੰ ਸਾਡੇ ਨਗਰ ਪਿੰਡ ਚੀਮਾ ਕਲਾਂ ਵਿਖੇ ਪਹੁੰਚਣ ਤੇ ਸਵਾਗਤ, ਨਿੱਘੀ ਜੀ ਆਇਆਂ ਨੂੰ।
ਧੰਨਵਾਦ ਬਾਈ, ਧੰਨਵਾਦ
ਸੋ ਅਸੀਂ ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਚੀਮਾ Studfarm ਦੇ ਵਿਹੜੇ ਵਿੱਚ ਦਸਤਕ ਦਿੱਤੀ।
ਜੀ, ਧੰਨਵਾਦ ਬਹੁਤ ਬਹੁਤ ਡਾਕਟਰ ਸਾਹਿਬ, ਧੰਨਵਾਦ ਜੀ। ਅੱਛਾ, ਗੱਲ ਹੁਣ ਸ਼ੌਂਕ ਵਾਲੀ ਜੁੜੀ ਵੀ ਕੀ ਹੁਣ ਕੀ ਵਲਵਲੇ ਆ?
ਗੱਲ ਜੇ ਸ਼ੌਂਕ ਦੀ ਕਰੀਏ ਸੁੱਖ ਬਾਈ, ਦਾਦੇ ਤੇ ਪੜਦਾਦੇ ਦੀਆਂ ਪੈੜਾਂ 'ਚ ਪੈਰ ਧਰਦਾ ਸੀ।
ਹੂੰ
ਬਾਪੂ ਨੂੰ ਵੀ ਸ਼ੌਂਕ ਪੈ ਗਿਆ ਜਦੋਂ 8ਵੀਂ ਵਿੱਚ ਪੜ੍ਹਦਾ ਸੀ।
ਹੂੰ
ਸਮਾਂ ਬੀਤਿਆ, ਨਵੀਂ ਸਦੀ ਦਾ ਸਾਲ ਸੀ ਪਹਿਲਾ ਚੜ੍ਹਿਆ, ਰੂਹ ਮੇਰੀ ਵਿੱਚ ਵਸ ਗਏ ਘੋੜੇ ਤੇ ਜਨੂਨ ਹੱਡੀਂ ਆ ਵੜਿਆ।
ਹੈ
ਫਿਰ ਯਾਰ ਹੁਣਾਂ ਡਿਪਲੋਮਾ ਕਰਕੇ ਸਮੇਂ ਨਾਲ ਕਦਮ ਮਿਲਾਇਆ, ਇੰਨੇ ਸਾਲਾਂ ਦਾ ਸ਼ੌਂਕ ਪੁਰਾਣਾ ਨਵੀਂ ਪੀੜ੍ਹੀ ਤੱਕ ਪਹੁੰਚਾਇਆ, ਇੰਨੇ ਸਾਲਾਂ ਦਾ ਸ਼ੌਂਕ ਪੁਰਾਣਾ ਨਵੀਂ ਪੀੜ੍ਹੀ ਤੱਕ ਪਹੁੰਚਾਇਆ।
ਹੂੰ ਵਾਹ ਜੀ, ਆਏ ਹਾਏ, ਜਨਤਾ ਅੱਜ ਟਾਕਰੇ ਹੋਣਗੇ ਪੂਰੇ। ਕਹਿੰਦੇ ਵੀ ਬਾਪੂ ਵੀ ਲੇਖਕ ਹੈ, ਡਾਕਟਰ ਸਾਹਿਬ ਵੀ ਲੇਖਕ ਵੀ ਨੇ, ਨਾਲ ਡਾਕਟਰੀ ਵੀ ਕਰਦੇ ਨੇ, ਘੋੜੇ ਵੀ ਸਾਂਭਦੇ ਨੇ, ਹੋਰ ਵੀ ਬਹੁਤ ਗੁਣ ਨੇ ਇਹਨਾਂ ਦੇ ਵਿੱਚ। ਪਹਿਲੀ ਗੱਲ ਵੀ ਬੋਲਦਾ ਬੜਾ ਸੋਹਣਾ ਹੈ ਬਾਈ, ਤੇ ਨਾਲ ਬੇਟਾ ਹੈ ਉਹ ਵੀ ਸ਼ੇਰੋ ਸ਼ਾਇਰੀ ਲਿਖਦਾ ਹੈ, ਤੇ ਇਹ ਵੀ ਗੱਲਾਂ ਹੋਣਗੀਆਂ। ਅੱਛਾ ਬਾਈ, ਸ਼ੇਰ ਦੇ ਵਿੱਚ ਤੁਸੀਂ ਲੈ ਕੇ ਦਾਦੇ ਪੜਦਾਦਿਆਂ ਦੀ ਗੱਲ ਤੇ ਨਵੀਂ ਪੀੜ੍ਹੀ ਤੇ ਆਣ ਕੇ ਰੋਕਤੀ ਹੈ, ਹੁਣ ਸਵਾਲ ਬਣਦਾ ਨਵੀਂ ਪੀੜ੍ਹੀ।
ਹਾਂਜੀ, ਬਿਲਕੁਲ ਜੀ, ਮੇਰੇ ਬੇਟੇ ਦਾ ਨਾਂ ਜੀ ਕੰਵਰਪਨੀਤ ਸਿੰਘ ਚੀਮਾ।
ਬਾਈ ਦਾ ਕੀ ਨਾਮ ਹੈ ਜੀ, ਸ਼ੁਭ ਨਾਮ? ਚੀਮਾ ਸਾਹਿਬ। ਅੱਛਾ ਛੋਟੇ ਚੀਮਾ ਸਾਹਿਬ, ਜੇ ਮੈਂ ਗੱਲ ਕਰਾਂ ਵੀ ਹੁਣ ਤੁਸੀਂ ਕੀ ਸੋਚਿਆ, ਬਾਹਰ ਜਾਣਾ ਜਿੱਦਾਂ ਅੱਜ ਕੱਲ੍ਹ ਦੇ ਜਵਾਕ ਕਹਿੰਦੇ ਨੇ, ਹੋਰ ਕੋਈ ਕੰਮ ਕਰਨਾ ਹੈ ਕਿ ਬਾਪੂ ਹੋਣਾਂ ਵਾਂਗੂ ਇਹੀ ਘੋੜਿਆਂ ਦੀ ਪਰੰਪਰਾ ਨੂੰ ਹੀ, ਸ਼ੌਂਕ ਨੂੰ ਅੱਗੇ ਵਧਾਉਣਾ?
16 ਆਨੇ ਸੱਚ ਆ ਵੀਰੇ, ਜੋ ਵੱਡਿਆਂ ਨੇ ਫਰਮਾਇਆ ਏ।
ਹੂੰ
ਬਾਬੇ ਦਾਦੇ ਦੇ ਸਮੇਂ ਤੋਂ ਲੈ ਕੇ ਵੇਲੇ ਸਾਡੇ ਤੱਕ ਪਹੁੰਚਾਇਆ ਏ।
ਜੀ,
ਜਿੰਨਾ ਚਿਰ ਵੀ ਜ਼ਿੰਦਗੀ ਸਾਡੀ, ਅਸੀਂ ਨਾਲ ਘੋੜਿਆਂ ਜੀਣੀ ਏ। ਮੈਨੂੰ ਤਾਂ ਬਸ ਇੰਨਾ ਪਤਾ ਹੈ, ਮੈਂ ਮਿਹਨਤ ਕਰਨੀ ਦੂਣੀ ਤੀਣੀ ਏ, ਮੈਂ ਮਿਹਨਤ ਕਰਨੀ ਦੂਣੀ ਤੀਣੀ ਏ।
ਵਾਹ ਜੀ, ਆਏ ਹਾਏ ਹਾਏ ਹਾਏ। ਹੁਣ ਸੁਣਾਓ ਬਾਈ, ਬਾਪ ਤੇ ਕਹਿੰਦੇ ਹੁੰਦੇ ਵੀ ਪੁੱਤ ਭਾਰੀ ਹੈ ਸ਼ੇਰਾਂ ਦੇ ਮਾਮਲੇ 'ਚ, ਤੇ ਪੁੱਤ ਤੇ ਬਾਪੂ ਭਾਰੀ ਹੈ, ਹੈਨਾ? ਤੇ ਇਹ ਲਾਗ ਵੀ ਕਿੱਥੋਂ ਲੱਗ ਗਈ ਬਾਈ? ਡਾਕਟਰਾਂ ਦੇ ਵਿੱਚ ਮੰਨ ਲਓ 24 ਘੰਟੇ ਤੁਸੀਂ ਸੇਵਾ ਕਰਦੇ ਹੋ, ਰਾਤ ਨੂੰ 2:30 3 ਵਜੇ ਵੀ ਫੋਨ ਆਉਂਦਾ ਹੈ, ਤੇ ਪਹਿਲ ਦੇ ਆਧਾਰ ਤੇ ਜਾਂਦੇ ਹੋ ਵੀ ਕਿਸੇ ਦਾ ਜਾਨਵਰ ਤਕਲੀਫ ਦੇ ਵਿੱਚ ਹੈ, ਫਿਰ ਇਹ ਲਿਖਣ ਦਾ ਜਾਂ ਇਹ ਕਲਮ ਚਲਾਉਣ ਦਾ ਟਾਈਮ ਕਦੋਂ ਲੱਭ ਜਾਂਦਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਵੀ ਕੁਦਰਤੀ ਹੈ ਜੀ, ਨਾਲ ਨਾਲ ਚੱਲੀ ਜਾਂਦਾ ਜੀ ਸਰ।
ਹਾਂ, ਪੜ੍ਹਾਈ ਕਿੱਥੋਂ ਤੱਕ ਕੀਤੀ ਚੀਮਾ ਸਾਹਿਬ?
ਹਾਂਜੀ, ਮੈਂ ਪੋਸਟ ਗ੍ਰੈਜੂਏਟ ਹਾਂ ਜੀ।
ਅੱਛਾ, ਉਸ ਤੋਂ ਬਾਅਦ ਮੰਨ ਲਓ ਡਾਕਟਰੀ ਕੀਤੀ ਜੀ?
ਹਾਂਜੀ, ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਜੀ, ETT ਦਾ ਡਿਪਲੋਮਾ ਕੀਤਾ, ਐਜੂਕੇਸ਼ਨ ਡਿਪਾਰਟਮੈਂਟ।
ਹਾਂ ਜੀ, ਹੂੰ
ਉਸ ਤੋਂ ਬਾਅਦ ਫਿਰ ਮੈਂ ਫ੍ਰੀ ਹੋ ਕੇ ਫਿਰ ਡਿਪਲੋਮਾ ਕੀਤਾ ਵੈਟਰਨਰੀ ਦਾ ਜੀ।
ਜੀ। ਅੱਛਾ, ਮੰਨ ਕੇ ਚੱਲੀਏ ਬਾਈ ਵੀ ਘੋੜੇ, ਅੱਜ ਹੁਣ ਮੇਰਾ ਸਵਾਲ ਆਉਂਦਾ ਬਾਪੂ ਜੀ ਨੂੰ। ਬਾਪੂ ਜੀ ਸਤਿ ਸ਼੍ਰੀ ਅਕਾਲ, ਕਾਇਮ ਜੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਰ।
ਹੋਰ ਸਿਹਤਾਂ ਠੀਕ ਹੈ ਜੀ?
ਬਿਲਕੁਲ ਠੀਕ ਹੈ ਜੀ।
ਬਾਪੂ ਜੀ ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੇ ਕੁ ਘੋੜੇ ਅੱਜ ਤੱਕ ਸਾਹਣ ਬਣਾ ਕੇ ਜਾਂ ਕਹਿੰਦੇ ਵੀ ਚੈਂਪੀਅਨ ਵੀ ਘੋੜੇ ਬਣਾਏ ਆ, ਤੇ ਆਹ ਘੋੜੇ ਤੱਕ ਆਪਾਂ ਪਹੁੰਚੇ ਆ, ਕਿੰਨੇ ਕੁ ਘੋੜੇ ਹੁਣ ਤੱਕ ਸਾਹਣ ਬਣ ਗਏ ਜੀ?
ਹਾਂਜੀ ਹਾਂਜੀ, ਠੀਕ ਹੈ ਜੀ। ਪੰਜ ਸੱਤ ਅਸੀਂ ਸਾਹਣ ਬਣਾਏ ਆ ਜਿਹੜੇ ਚੈਂਪੀਅਨ ਰਹੇ ਆ।
ਜੀ
14 'ਚ ਵੀ ਰਹੇ ਚੈਂਪੀਅਨ, 16 'ਚ ਵੀ ਮਤਲਬ, ਅਤੇ ਬਾਅਦ ਦੇ ਵਿੱਚ ਮਤਲਬ ਇੱਥੇ ਜ਼ਿਲ੍ਹਾ ਚੈਂਪੀਅਨ ਵੀ ਰਹੇ ਦੋ ਘੋੜੇ।
ਜੀ, ਹੂੰ
ਇੱਦਾਂ ਕਰਕੇ।
ਜੀ। ਮੱਝਾਂ 'ਚ ਵੀ ਕਹਿੰਦੇ ਵੀ ਸੋਹਣਾ ਨਾਂ ਬਣਾ ਛੱਡਿਆ ਬਾਪੂ।
ਹਾਂਜੀ, ਮੱਝਾਂ ਵੀ ਬਹੁਤ ਚੰਗੀਆਂ ਚੰਗੀਆਂ ਵੱਡੀਆਂ ਵੱਡੀਆਂ ਰੱਖੀਆਂ।
ਤੇ ਬਾਪੂ ਜੀ ਇਹਨਾਂ ਨੇ ਕਦੇ ਆਖਿਆ ਨਹੀਂ ਵੀ ਪਹਿਲੇ ਮੈਂ ਗੱਲ ਸੁਣੀ ਆ, ਪਹਿਲਾਂ ਬਾਈ ਕਰਦੇ ਪਏ ਸੀ ਕਿ ਬਜ਼ੁਰਗਾਂ ਤੋਂ ਛਡਾ ਤੇ ਸੀ ਘੋੜੇ 2-3 ਸਾਲ ਲਈ, ਉਹ ਕੀ ਕਹਾਣੀ ਸੀ?
ਹਾਂਜੀ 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 ਹਾਂਜੀ।
ਉਹ ਮਾੜੀ ਜੀ ਦਰਸ਼ਕਾਂ ਨਾਲ ਸਾਂਝ ਪਾਈਏ।
ਕਹਾਣੀ ਇਹ ਜੀ ਵੀ ਇਹ ਮੇਰੀ ਪਹਿਲਾਂ ਮੋਟਰਸਾਈਕਲ 'ਤੇ ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ।
ਅੱਛਾ।
ਮੁੜ ਕੇ ਘੋੜਿਆਂ ਦਾ ਸ਼ੌਂਕ ਸੀ ਅਤੇ ਚੜ੍ਹਨੋਂ ਨਹੀਂ ਹਟਦਾ, ਅਤੇ ਆਂਦੇ ਵੀ ਘੋੜੇ ਮਤਲਬ ਛੱਡ ਦਿਓ ਤੁਸੀਂ, ਤੁਸੀਂ ਸੱਟ ਲਵਾ ਲਓਗੇ।
ਹੂੰ। ਹਾਂ।
ਅਤੇ ਬਾਅਦ ਦੇ ਵਿੱਚ ਉਹ ਘੋੜੇ ਵੇਚ ਦਿੱਤੇ ਸਾਲ ਕੁ ਵਾਸਤੇ, ਅਤੇ ਉਹ ਮਤਲਬ ਫਿਰ ਵੀ ਸੱਟ ਲੱਗ ਗਈ ਅਤੇ ਮੈਂ ਕਿਹਾ ਵੀ ਹੁਣ
ਅੱਛਾ, ਲੱਤ ਬਾਪੂ ਜੀ ਕਿੰਨੀ ਵਾਰਾਂ ਟੁੱਟ ਫ੍ਰੈਕਚਰ ਹੋਈ ਜਾਂ ਕਿੰਨੀ ਵਾਰਾਂ ਟੁੱਟੀ ਹੈ ਜੀ?
ਇਹ ਤਿੰਨ ਵਾਰਾਂ ਫਰੈਕਚਰ ਹੋ ਗਈ ਹੈ ਜੀ।
3 ਵਾਰਾਂ ਬਾਪੂ ਜੀ ਦੀ ਲੱਤ ਟੁੱਟੀ ਹੈ। ਤੇ ਇਹ ਬਾਪੂ ਜੀ ਨਾ ਮੈਨੂੰ ਹੱਸਦੇ ਸੀਗੇ, ਬਾਪੂ ਜੀ ਦੱਸਦੇ ਵੀ ਲੋਕ ਕਹਿੰਦੇ ਆ ਵੀ ਯਾਰ ਘੋੜੇ ਨਾ ਰੱਖੋ, ਘੋੜੇ ਨਾ ਸੱਟ ਬੜੀਆਂ ਲਾਉਂਦੇ ਆ। ਬਾਪੂ ਜੀ ਦੀ ਲੱਤ ਕਹਿੰਦੇ ਵੀ ਇੰਨੀਆਂ ਪੀੜ੍ਹੀਆਂ ਹੋ ਗਈਆਂ, ਸਾਡੇ ਕਿਸੇ ਨੇ ਕਹਿੰਦੇ ਵੀ ਇੱਕ ਪੌੜ ਵੀ ਨਹੀਂ ਲਾਇਆ ਘੋੜੇ ਨੇ ਜਾਂ ਘੋੜੀ ਨੇ, ਵੀ ਜਦੋਂ ਘੋੜੇ ਘਰੋਂ ਚੜ੍ਹ ਗਏ ਤੇ ਸਗੋਂ ਉਸ ਤੋਂ ਬਾਅਦ ਤਿੰਨ ਵਾਰ ਲੱਤ ਟੁੱਟ ਗਈ ਜੀ।
ਮਾਲ ਦੇ।
ਤੇ ਇਹ ਆ ਵੀ ਬਾਪੂ ਜੀ ਹੱਸਦੇ ਸੀਗੇ ਵੀ ਮੈਂ ਇਹਨਾਂ ਨੂੰ ਕਿਹਾ ਵੀ ਹੁਣ ਕਿਹੜਾ ਮੈਨੂੰ ਬਚਾ ਲਿਆ ਜੇ, ਵੀ ਟੁੱਟਣੀ ਤੇ ਕੁਦਰਤੀ ਤੌਰ ਤੇ ਸੱਟ ਲੱਗਣੀ ਹਣੀ ਕਰਮਾਂ 'ਚ।
ਬਿਲਕੁਲ ਜੀ,
ਹਾਂਜੀ ਹਾਂਜੀ।
ਤੇ ਬਾਪੂ ਜੀ ਹੁਣ ਫਿਰ ਕਿਹੜੀਆਂ ਬਰੀਕੀਆਂ ਵੇਖ ਕੇ ਘੋੜਾ ਲਿਆਂਦਾ ਹੈ?
ਪਹਿਲਾਂ ਜੀ ਆਮ ਜਨਰਲ ਘੋੜੇ ਹੁੰਦੇ ਸੀ, ਉਹਨਾਂ ਦਾ 60 ਕੁ ਇੰਚ ਕੱਦ ਹੁੰਦਾ ਸੀ, ਛੋਟੇ ਹੁੰਦੇ ਸੀ।
ਹਾਂ ਜੀ
ਹੁਣ ਫਿਰ ਮਤਲਬ ਸਮਾਂ ਜਿਹੜਾ ਆਪਣਾ ਤਬਦੀਲ ਹੁੰਦਾ ਗਿਆ ਵਾ, ਅਤੇ ਹੁਣ ਵੱਡੇ ਘੋੜਿਆਂ ਦਾ ਕਰੇਜ਼ ਆ ਗਿਆ।
ਜੀ
ਇਸ ਕਰਕੇ ਫਿਰ ਵੱਡਾ ਇਹ ਮਤਲਬ ਘੋੜਾ ਲਿਆਂਦਾ, ਜਿਹਦਾ ਨਾਂ ਆਪਾਂ ਮਝੈਲ ਰੱਖਿਆ।
ਜੀ ਜੀ। ਮਝੈਲ ਰੱਖਿਆ।
ਹਾਂਜੀ ਹਾਂਜੀ।
ਹੁਣ ਗੱਲ ਫੇਰ ਆ ਗਈ ਬਾਈ ਨਾਵਾਂ ਤੇ।
ਹਾਂ।
ਬਿਲਕੁਲ ਜੀ।
ਮਝੈਲ ਰੱਖਣ ਦਾ ਕੀ ਕਾਰਨ ਹੈ? ਮਾਝੇ ਦੀ ਧਰਤੀ ਹੈ ਤਾਂ ਰੱਖਿਆ ਜਾਂ ਕੀ ਸੋਚ ਕੇ ਰੱਖਿਆ ਜੀ?
ਨਹੀਂ ਜੀ, ਇੰਨੀ ਛੋਟੀ ਏਜ ਵਿੱਚ ਇੰਨੀ ਜ਼ਿਆਦਾ ਹਾਈਟ ਕਰਕੇ ਮਾਝੇ ਨੂੰ ਲੀਡ ਕਰ ਰਿਹਾ ਹੈ, ਇਸ ਕਰਕੇ ਇਹਦਾ ਨਾਮ ਮਝੈਲ ਰੱਖਿਆ ਗਿਆ ਜੀ। ਹਾਂਜੀ
ਤੇ ਇਸ ਟਾਈਮ ਕਿੰਨੀ ਉਮਰ ਹੈ ਜੀ? ਪਹਿਲਾਂ ਪਿਓ ਤੇ ਆਪਾਂ ਮਾਂ ਵਾਲਾ ਖਾਨਦਾਨ ਦੱਸੀਏ, ਫੇਰ ਹਾਈਟ ਤੇ ਜਾਵਾਂਗੇ।
ਹਾਂਜੀ। ਜਿਹੜਾ ਇਹ ਮਝੈਲ ਆ ਜੀ, ਇਹ ਬਹੁਤ ਹੀ ਨਾਮਵਰ ਤੇ ਮਸ਼ਹੂਰ ਘੋੜੇ ਲੇਜੈਂਡ ਘੋੜੇ ਕੱਲਾਂ ਵਾਲੇ ਚੇਤਕ ਦਾ ਬੱਚਾ ਜੀ।
ਲੇਜਡ ਘੋੜੇ ਦਾ। ਹੂੰ ਜੀ।
ਔਰ ਇਹਦੀ ਮਾਂ ਜਿਹੜੀ ਆ ਉਹ ਬੋਰਲੈਂਡ ਨੂੰ ਬਿਲੋਂਗ ਕਰਦੀ ਆ, ਔਰ 2016 ਦੇ ਵਿੱਚ ਉਹ ਡਿਸਟ੍ਰਿਕਟ ਚੈਂਪੀਅਨ ਰਹੀ ਆ।
ਹੂੰ।
2016 ਦੇ ਵਿੱਚ ਹੀ ਆਲ ਇੰਡੀਆ ਚੈਂਪੀਅਨਸ਼ਿਪ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਤੋਂ ਪੰਜਵੇਂ ਸਥਾਨ ਤੇ ਰਹੀ ਆ ਜੀ।
ਵਾਹ ਜੀ ਵਾਹ।
ਤੇ ਇਹਦੀ ਜਿਹੜੀ ਨਾਨੀ ਆ ਜੀ, ਉਹ ਸਾਲੀ ਵਾਲੀ ਲਾਈਨ ਨੂੰ ਬਿਲੋਂਗ ਕਰਦੀ ਆ।
ਤੇ ਮਾਂ ਦੀ ਹਾਈਟ ਕਿੰਨੀ ਸੀ ਤੇ ਨੁਕਰੀ ਘੋੜੀ ਹੈ ਜੀ ਉਹ?
ਹਾਂਜੀ, ਮਾਂ ਇਹਦੀ ਨੁਕਰੀ ਘੋੜੀ ਆ ਜੀ। ਮੈਂ ਘੋੜਾ ਬਾਏ ਕੀਤਾ ਹੋਇਆ ਹੈ।
ਅੱਛਾ, ਖਰੀਦਿਆ ਤੁਸੀਂ ਜੀ।
ਹਾਂਜੀ, ਖਰੀਦਿਆ ਹੋਇਆ ਆ। ਉਹਨਾਂ ਦੇ ਦੱਸਣ ਮੁਤਾਬਕ ਮਾਂ ਦੀ ਹਾਈਟ 62 ਪਲੱਸ ਸੀ ਔਰ ਨਾਨੀ ਦੀ ਹਾਈਟ ਜਿਹੜੀ ਉਹ 63 ਪਲੱਸ ਸੀਗੀ।
ਕਹਿ ਦਈਏ ਵੀ ਮਾਂ ਵਾਲੇ ਪਾਸਿਓਂ ਮਾਂ ਨੇ ਵੀ ਚਿੱਬ ਕੱਢੇ ਆ, ਮਾਂ ਵੀ ਚੈਂਪੀਅਨ ਆ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਚੇਤਕ ਨੂੰ ਤਾਂ ਘੋੜਿਆਂ ਨਾਲ ਪਿਆਰ ਕਰਨ ਵਾਲਾ ਕੱਲਾ ਕੱਲਾ ਬੰਦਾ ਜਾਣਦਾ ਹੈ ਵੀ ਚੇਤਕ ਕੀ ਚੀਜ਼ ਹੈ, ਹਨਾ?
ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਦੋਵੇਂ ਖਾਨਦਾਨ ਧਾਕੜ ਨੇ। ਤੁਹਾਨੂੰ ਇਹਦੇ ਵਿੱਚ ਜੇ ਮੈਂ ਗੱਲ ਕਰਾਂ ਵੀ ਡਾਕਟਰ ਸਾਹਿਬ, ਕਿਉਂਕਿ ਘੋੜਿਆਂ ਦੇ ਵਿੱਚ ਆਪਾਂ ਵਿਚਰਦੇ ਆ, ਨਿੱਕੀ ਨਿੱਕੀ ਬਰੀਕੀ ਤੋਂ ਜਾਣੂ ਆ, ਤੁਹਾਨੂੰ ਕਿਹੜੀ ਬਰੀਕੀ ਨੇ ਖਿੱਚਿਆ ਵੀ ਯਾਰ ਬਸ਼ੇਰਾ ਬਣਾਉਣਾ ਸਾਣ ਤੇ ਆਹ ਬਣਾਉਣਾ?
ਹਾਂਜੀ। ਇਹਦੀ ਬਿਊਟੀ, ਘੋੜੇ ਦੀ ਬਿਊਟੀ, ਇਹਦਾ ਬਾਡੀ ਸਟਰਕਚਰ, ਹਾਂਜੀ, ਇਹਦੀ ਨੈਕ ਪ੍ਰੋਫਾਈਲ ਔਰ ਇਹਦਾ ਖਾਨਦਾਨ, ਇਹਦੀ ਬਲੱਡ ਲਾਈਨ, ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜਾ ਕੰਬੀਨੇਸ਼ਨ ਨੇ ਸਾਨੂੰ ਖਿੱਚਿਆ ਜੀ।
ਹੂੰ ਜੀ। ਹੂੰ ਹੂੰ। ਪ੍ਰਭਾਵਿਤ ਕੀਤਾ ਜੀ।
ਬਿਲਕੁਲ ਜੀ।
ਅੱਛਾ, ਹੁਣ ਫਿਰ ਫੀਸ ਵਾਲੀ ਗੱਲ ਵੀ ਆਪਾਂ ਕਰਾਂਗੇ। ਅੱਛਾ, ਹੁਣ ਐਗਜ਼ੈਕਟ ਕਿੰਨੇ ਮਹੀਨੇ ਹਾਈਟ ਹੋ ਗਈ ਤੇ ਆਪਾਂ ਕਿੰਨੇ ਚਿਰ ਦਾ ਡਾਕਟਰ ਸਾਹਿਬ ਲਿਆਏ ਸੀਗੇ ਜੀ?
ਸੁੱਖ ਬਾਈ, ਜੇ ਇਹਦੀ ਹਾਈਟ ਦੀ ਜਾਂ ਏਜ ਦੀ ਗੱਲ ਕਰਾਂ, ਜੇ ਮੈਂ ਫੀਤੇ ਨੂੰ ਚਠਲਾ ਕੇ 70 ਵੱਲ ਕਰਾਂ ਇਸ਼ਾਰਾ, ਫਿਰ ਫੀਤੇ ਦੇ ਪੈਮਾਨੇ ਨਾਲ ਬੇਈਮਾਨੀ ਹੋਈ ਨਾ ਯਾਰਾ।
ਜੀ, ਹਾਂ, ਹਾਏ ਹਾਏ ਜੀ।
ਸੱਚ ਤਾਂ ਸੱਚ ਰਹਿਣਾ ਏ, ਸੱਚ ਅੱਗੇ ਕੌਣ ਅੜਦਾ ਏ। ਜਦੋਂ ਨਾਲ ਫੀਤਾ ਲੱਗ ਜਾਂਦਾ ਨਾ ਸੁੱਖ ਬਾਈ, ਫਿਰ 69 ਵਾਲਾ ਵੀ 64 ਤੇ ਆਣ ਖੜਦਾ ਏ।
ਹੂੰ
ਬਾਕੀ ਬਾਬਾ ਜੀ ਦੀ ਕਿਰਪਾ ਨਾਲ ਹਾਈਟ ਵਾਲੇ ਕੋਕੇ ਜੜੀ ਬੈਠਾ ਏ। ਮਹੀਨੇ 28 ਚ ਮਝੈਲ 67 ਪਲੱਸ ਕਰੀ ਬੈਠਾ ਏ।
ਹੂੰ
ਮਹੀਨੇ 28 ਚ ਮਝੈਲ 67 ਪਲੱਸ ਕਰੀ ਬੈਠਾ ਏ।
ਵਾਹ ਜੀ ਵਾਹ। ਅੱਛਾ, 28 ਮਹੀਨਿਆਂ ਦੇ ਵਿੱਚ ਤੇ 67 ਪਲੱਸ ਹਾਈਟ ਹੈ ਤੇ ਬੜੀ ਬਰੀਕੀ ਵਾਲੀ ਬਾਈ ਨੇ ਗੱਲ ਕੀਤੀ ਹੈ।
ਹਾਂਜੀ
ਬਾਕੀ ਸਮਝਣ ਵਾਲੇ ਸਾਰੇ ਭਰਾ ਆਪਾਂ ਸਮਝਦਾਰ ਆ। ਤੇ ਬਾਕੀ ਗੱਲ ਆ ਜਾਂਦੀ ਹੈ ਬਾਈ ਫੀਸ ਦੀ।
ਹਾਂਜੀ
ਫੀਸ ਕਿੰਨੀ ਰੱਖੀ ਹੈ, ਉਹ ਰੱਖਣ ਦਾ ਕਾਰਨ ਕੀ, ਉਹ ਵੀ ਥੋੜੀ ਸਾਂਝ ਪਾ ਦਈਏ
ਹਾਂਜੀ। ਵੇਖੋ ਜੀ, ਜਿੰਨੀ ਇਹਦੀ ਹਾਈਟ ਆ, ਜੋ ਇਹਦੀ ਬਿਊਟੀ ਆ, ਜੋ ਇਹਦੀ ਬਲੱਡ ਲਾਈਨ ਆ, ਉਸ ਨੂੰ ਵੇਖਦੇ ਹੋਏ ਇਹਦੀ ਜਿਹੜੀ ਅਸੀਂ ਫੀਸ ਆ ਉਹ 25,000 ਰੁਪਈਆ ਰੱਖੀ ਆ, ਬਿਲਕੁਲ ਜੈਨੂਅਨ ਫੀਸ ਜੀ।
ਜੀ। ਤੇ ਉਹਦੇ ਚ ਮਾਣ ਤਾਣ ਵੀ ਕਿਸੇ ਭਰਾ ਦਾ ਕਰੋਗੇ ਕਿ ਜਾਂ?
ਹਾਂਜੀ, ਉਹਦੇ ਵਿੱਚੋਂ ਚਾਹੇ ਉਹ ਕੋਈ ਨੇੜੇ ਤੋਂ ਆਉਂਦਾ, ਚਾਹੇ ਉਹ ਦੂਰੋਂ ਆਉਂਦਾ ਜੀ, ਹਰੇਕ ਦਾ ਮਾਣ ਤਾਣ ਹੋਊਗਾ ਜੀ।
ਵਾਹ ਜੀ ਵਾਹ। ਅੱਛਾ, ਇੱਕ ਗੱਲ ਹੋਰ ਹੈ ਵੀ ਡਾਕਟਰੀ ਸਹਾਇਤਾ ਵਾਲੇ ਪਾਸੇ ਜਾਈਏ ਆਪਾਂ ਤੇ ਡਾਕਟਰ ਸਾਹਿਬਾਨ ਕਈ ਵਾਰੀ ਐ ਹੁੰਦਾ, ਤੁਸੀਂ ਤਾਂ ਹੁਣ ਖੁਦ ਡਾਕਟਰ ਹੋ ਤੇ ਮਾਝੇ ਦੀ ਧਰਤੀ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਹੈ ਵੀ ਕੱਲੀ ਕੱਲੀ ਘੋੜਿਆਂ ਵਾਲਾ ਭਰਾ ਤੁਹਾਨੂੰ ਜਾਣਦਾ, ਕਿਉਂਕਿ ਹਰੇਕ ਹੀ ਭਰਾ ਦੇ ਘਰ ਜਾਂਦੇ ਹੋ, ਕੋਈ ਦੱਸਣ ਦੀ ਲੋੜ ਨਹੀਂ, ਕੋਈ ਹਨਾ ਵੀ ਕਿਸੇ ਤੋਂ ਗੁੱਝੇ ਨਹੀਂ ਰਹੇ। ਜੇ ਕੋਈ ਭਰਾ ਇਹ ਗੱਲ ਕਵੇ ਵੀ ਬਾਈ ਅਸੀਂ ਆਪਦੇ ਡਾਕਟਰ ਨੂੰ ਦਿਖਾਉਣਾ ਹੈ ਜਾਂ ਉੱਦਾਂ ਦੀ ਵੀ ਕੋਈ ਚੱਕਰ ਤਾਂ ਨਹੀਂ ਉਹਦਾ?
ਨਹੀਂ ਵੀਰ ਜੀ, ਤੁਸੀਂ ਬਹੁਤ ਹੀ ਅਹਿਮ ਗੱਲ ਕੀਤੀ ਆ। ਇਸ ਬਾਬਤ ਮੈਂ ਜ਼ਰੂਰ ਸਾਰੇ ਭਰਾਵਾਂ ਨੂੰ ਬੇਨਤੀ ਕਰਨੀ ਚਾਹਾਂਗਾ, ਸਾਰੇ ਹੀ ਡਾਕਟਰ ਸਾਹਿਬ ਬਹੁਤ ਸਤਿਕਾਰਯੋਗ ਹਨ, ਸਾਰੇ ਹੀ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਔਰ ਆਪਣਾ ਆਪਣਾ ਬੈਸਟ ਦੇ ਰਹੇ ਨੇ।
ਜੀ। ਹੂੰ ਜੀ
ਔਰ ਜੇਕਰ ਕੋਈ ਵੀਰ ਆਪਣੇ ਡਾਕਟਰ ਸਾਹਿਬ ਤੋਂ ਘੋੜੀ ਚੈੱਕ ਕਰਵਾ ਕੇ ਉਹਨਾਂ ਦੇ ਅਕੋਰਡਿੰਗ ਮੇਟ ਕਰਵਾਉਣਾ ਚਾਹੁੰਦਾ, ਕਰਵਾ ਸਕਦਾ ਹੈ, ਜਾਂ ਕੋਈ ਸਾਡੇ ਫਾਰਮ ਤੇ ਆਪਣੇ ਡਾਕਟਰ ਸਾਹਿਬ ਦੀ ਵਿਜ਼ਿਟ ਕਰਵਾਉਣਾ ਚਾਹੁੰਦਾ, ਉਹ ਵੀ ਕਰਵਾ ਸਕਦਾ ਹੈ।
ਜੀ। ਹੂੰ
ਬਾਕੀ ਸਾਡੇ ਫਾਰਮ ਤੇ ਸਾਡੇ ਵੱਲੋਂ ਜੋ ਘੋੜੀ ਚੈੱਕ ਹੋ ਕੇ ਮੇਟ ਕਰਵਾਈ ਜਾਊਗੀ, ਉਹਦੀ ਕੋਈ ਵੀ ਡਾਕਟਰੀ ਫੀਸ ਨਹੀਂ ਹੋਊਗੀ ਜੀ।
ਅੱਛਾ, ਜਿਹੜੀ ਤੁਹਾਡੇ ਵੱਲੋਂ ਕੀਤੀ ਜਾਂਦੀ ਉਹ ਫੀਸ ਦੇ ਵਿੱਚ ਹੀ ਐਡਜਸਟ ਕਰੋ, ਉਹਦੀ ਕੋਈ ਐਕਸਟਰਾ ਫੀਸ ਨਹੀਂ ਲੈਂਦੇ।
ਬਿਲਕੁਲ ਜੀ, ਉਹ ਕੋਈ ਐਕਸਟਰਾ ਫੀਸ ਨਹੀਂ ਹੋਊਗੀ ਜੀ।
ਅੱਛਾ, ਹੁਣ ਗੱਲ ਆ ਜਾਂਦੀ ਹੈ ਵੀ ਕਈ ਵਾਰੀ ਬੰਦਾ ਕਹਿ ਦਿੰਦਾ ਵੀ ਬਾਈ ਮੈਂ ਤਾਂ ਚੈੱਕ ਪਾਸ ਕਰਾ ਕੇ ਖੜੂੰਗਾ, ਮਹੀਨਾ ਡੇਢ ਮਹੀਨਾ ਚੈੱਕ ਪਾਸ ਨੂੰ 2 ਮਹੀਨੇ ਲੱਗ ਜਾਂਦੇ ਕਈ ਵਾਰ, ਹਨਾ ਜੀ, ਉਹਦਾ ਕੋਈ ਐਕਸਟਰਾ ਚਾਰਜ ਲੱਗੂਗਾ, ਉਹ ਫੀਸ ਦੇ ਵਿੱਚ ਐਡ ਕਰੋਗੇ?
ਹਾਂਜੀ, ਵੇਖੋ ਜੀ, ਘੋੜੀ ਜੇ ਆਪਾਂ ਪ੍ਰੈਗਨੈਂਟ ਕਰਨ ਦੀ ਗੱਲ ਕਰਦੇ ਹਾਂ ਤਾਂ ਉਹਦਾ ਐਕਸਟਰਾ ਚਾਰਜ ਲੱਗੂਗਾ ਜੀ।
ਜੀ
ਸਭ ਤੋਂ ਪਹਿਲਾਂ ਤਾਂ ਘੋੜੀ ਅੰਦਰ ਦੀ ਕਲੀਅਰ ਹੋਣੀ ਚਾਹੀਦੀ ਹੈ ਜੀ, ਹੈ ਨਾ।
ਜੀ
ਮੈਂ ਉਹਨੂੰ ਘੋੜੀ ਨੂੰ ਪ੍ਰੋਪਰ ਚੈੱਕ ਕਰਵਾ ਕੇ, ਹੈ ਨਾ, ਮਤਲਬ ਸਾਡੇ ਕੋਲ ਆਉਣਾ ਆ ਤੇ ਪ੍ਰੋਪਰ ਚੈੱਕ ਕਰਵਾ ਕੇ ਹੀ ਲਿਆਂਦੀ ਜਾਵੇ ਤਾਂ ਬੈਸਟ ਆ।
ਜੀ। ਹੂੰ
ਠੀਕ ਆ, ਬਾਕੀ ਉਹ ਇੱਥੇ ਆਊਗੀ, ਉਹਦੀ ਸਥਿਤੀ ਨੂੰ ਵੇਖ ਕੇ ਉਹਦੇ ਅਨੁਕੂਲ ਗੱਲਬਾਤ ਕੀਤੀ ਜਾਊਗੀ ਕਿ ਉਹ ਵੱਧ ਤੋਂ ਵੱਧ ਕਿੰਨਾ ਸਮਾਂ ਲੈ ਸਕਦੀ ਹੈ ਜੀ।
ਹੂੰ ਅੱਛਾ, ਘੋੜੀ ਰੋਕਣ ਦੀ ਮਹਾਰਾਜ ਦੀ ਆਪ ਕਿਰਪਾ ਹੈ ਹਨਾ ਵੀ ਕੋਈ ਜਗ੍ਹਾ ਖੁੱਲੀ ਹੈ ਆਪਣੇ ਕੋਲੇ
ਹਾਂਜੀ ਹਾਂਜੀ, ਬਿਲਕੁਲ ਜੀ, ਮਾਲਕ ਦੀ ਕਿਰਪਾ ਹੈ, ਸਾਰੇ ਕੈਬਨ ਬਣੇ ਹੋਏ ਆ ਤੇ ਕੋਈ ਇਹੋ ਜਿਹੀ ਮੁਸ਼ਕਲ ਨਹੀਂ, ਰਹਿਣ ਦਾ ਵੀ ਖਾਸ ਪ੍ਰਬੰਧ ਹੈਗਾ ਆ।
ਜੀ। ਹੂੰ
ਕੋਈ ਦੂਰ ਨੇੜੇ ਵਾਲੇ ਹੈ ਨਾ ਵੀਰ ਆਉਂਦੇ ਆ ਤੇ ਰਹਿਣਾ ਵੀ ਬਣਦਾ ਜੀ, ਹੈ ਨਾ, ਕਿਉਂਕਿ ਬੜਾ ਔਖਾ ਹੁੰਦਾ ਜਦੋਂ ਆਪਾਂ ਦੂਰ ਘੋੜੀ ਲੈ ਕੇ ਜਾਂਦੇ ਆ ਨਾ।
ਜੀ, ਬਿਲਕੁਲ
ਤੇ ਬਾਕੀ ਰੋਟੀ ਪਾਣੀ ਦਾ ਵੀ ਫੁੱਲ ਪ੍ਰਬੰਧ ਆ ਜੀ, ਤੇ ਕਿਸੇ ਵੀ ਚੀਜ਼ ਦੀ ਕੋਈ ਮੁਸ਼ਕਲ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਜੀ ਜੀ।
ਬਾਕੀ ਨਾ ਆਪਣੇ ਫਾਰਮ ਦਾ ਨਾਂ ਡਾਕਟਰ ਸਾਹਿਬ ਕੀ ਰੱਖਿਆ ਜੀ?
ਹਾਂਜੀ, ਸਾਡੇ ਫਾਰਮ ਦਾ ਨਾਮ ਜੀ Cheema stud farm.
Cheema stud farm ਹੈ ਸੱਜਣੋ। ਲੋਕੇਸ਼ਨ ਪ੍ਰੋਪਰ ਆਪਾਂ ਕਿੱਥੇ ਕੁ ਘਰ ਪੈ ਜਾਂਦਾ ਉਹ ਆਪਾਂ ਬਾਈਆਂ ਤੋਂ ਪੁੱਛ ਲੈਂਦੇ ਆ। ਤੇ ਬਹੁਤ ਖੁੱਲੇ ਡੁੱਲੇ ਕਮਰੇ ਤੁਹਾਨੂੰ ਮਿਲਣਗੇ, ਏਸੀ ਲੱਗਿਆ ਹੋਊਗਾ ਜੇ ਕਿਸੇ ਭਰਾ ਨੇ ਰਾਤ ਨੂੰ ਵੀ ਰਹਿਣਾ ਹਨਾ। ਰੋਟੀ ਪਾਣੀ ਦਾ ਬਾਈਆਂ ਨੇ ਦੱਸਤਾ ਖੁੱਲਾ ਪ੍ਰਬੰਧ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਫੀਸ 25,000 ਰੁਪਈਆ, ਮਾਨਤਾਨ ਤੁਹਾਡਾ ਹੋ ਜਾਊਗਾ। ਬਾਕੀ ਖਾਨਦਾਨ ਚੰਗਾ ਹੈ, ਹਾਈਟ ਚੰਗੀ ਹੈ, ਬਾਕੀ ਸਪੋਟਲੈਸ ਹੈ ਜੀ ਘੋੜਾ ਆਪਣਾ ਕਿ ਜਾਂ ਕਿਵੇਂ ਹੈ?
ਉਹ ਸੁੱਖ ਬਾਈ ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂ, ਸਪੋਟਲੈਸ ਜੀ।
ਹਾਂਜੀ, ਬਿਲਕੁਲ।
ਤੇ ਬਾਕੀ ਕਹਿ ਦਈਏ ਗੱਲ ਵੀ ਛੋਟੀ ਉਮਰ ਦਾ ਵਛੇਰਾ ਹੈ, ਗੱਲ ਆ ਜਾਂਦੀ ਹੈ ਸਾਰੀ ਤੁਹਾਡੇ ਤੇ। ਤੁਸੀਂ ਦੋ ਕੰਮ ਜ਼ਰੂਰ ਹਮੇਸ਼ਾ ਮੇਰੇ ਭਰਾ ਕਰਦਿਆ ਕਰੋਗੇ, ਇੱਕ ਤਾਂ ਵੀਡੀਓ ਸ਼ੇਅਰ ਕਰ ਦਿਓ, ਇੱਕ ਪਹਿਲੀ ਵੀਡੀਓ ਹੈ ਮੇਰੇ ਹਿਸਾਬ ਨਾਲ ਡਾਕਟਰ ਸਾਹਿਬ ਆਪਣੀ, ਤੇ ਬਾਈ ਹੋਣਾ ਨੂੰ ਫੋਨ ਕਰਕੇ ਵਧਾਈਆਂ ਵੀ ਜ਼ਰੂਰ ਦਿਓ, ਕਿਉਂਕਿ ਬੰਦੇ ਦਾ ਹੌਸਲਾ ਵੱਧਦਾ, ਫਿਰ ਅੱਗੇ ਵਧਣ ਲਈ ਬੰਦਾ ਹੋਰ ਪ੍ਰੇਰਿਤ ਹੁੰਦਾ, ਹੋਰ 10 ਗੁਣਾ ਜ਼ੋਰ ਮਾਰਦਾ।
ਬਿਲਕੁਲ ਜੀ, ਪਹਿਲੀ ਵੀਡੀਓ ਸੀ। ਓਨਰ ਵਾਲੀ ਗੱਲ ਕਰ ਲਈ।
ਸੋ ਉਹ ਤੁਹਾਡੇ ਤੇ ਡਿਪੈਂਡ ਹੈ, ਕਦਮ ਤਗੜਾ ਹੋ ਕੇ ਤੇ ਅੱਗੇ ਵੱਧਦਾ ਹੈ ਜਿਹਦੇ ਤੁਸੀਂ ਉਹਨਾਂ ਹੌਸਲਾ ਵਧਾਉਂਦੇ ਹੋ।
ਹੂੰ ਓਨਰ ਵਾਲੀ।
ਸੋ ਅੱਛਾ ਬਈ, ਇੱਕ ਮੈਂ ਤੁਸੀਂ ਹੁਣ ਮੈਂ ਜਿੱਦਾਂ ਸ਼ੁਰੂ ਚ ਦੱਸਿਆ ਵੀ ਡਾਕਟਰੀ ਲਾਈਨ ਨਾਲ ਕਾਫੀ ਟਾਈਮ ਦੇ ਸੰਬੰਧ ਰੱਖਦੇ ਜੀ, ਤੇ ਅੱਧੀ ਰਾਤ ਵੀ ਘਰੋਂ ਜਾਣਾ ਪੈਂਦਾ, ਤੇ ਮਗਰੋਂ ਫਿਰ ਸਾਂਭ ਸੰਭਾਲ ਜਾਂ ਮੇਨ ਓਨਰ ਕਹਿ ਦਈਏ ਵੀ ਸਾਂਭ ਸੰਭਾਲ ਕੌਣ ਕਰਦਾ?
ਬਿਲਕੁਲ। ਹਾਂਜੀ, ਘੋੜਿਆਂ ਦੇ ਓਨਰ ਜੀ ਮੇਰੇ ਸਤਿਕਾਰਯੋਗ ਮੇਰੇ ਫਾਦਰ ਸਾਹਿਬ ਸਰਦਾਰ ਗੁਰਬਚਨ ਸਿੰਘ ਜੀ ਚੀਮਾ ਔਰ ਮੇਰੇ ਸਤਿਕਾਰਯੋਗ ਮੇਰੇ ਚਾਚਾ ਜੀ ਸਰਦਾਰ ਗੁਰਪਾਲ ਸਿੰਘ ਚੀਮਾ, ਸੈਕਟਰੀ ਪੰਚਾਇਤ ਵਿਭਾਗ, ਇਹ ਘੋੜਿਆਂ ਦੇ ਓਨਰ ਨੇ ਜੀ ਔਰ ਅਸੀਂ ਸਾਰੇ ਹੀ ਸੇਵਾਦਾਰ।
ਜੀ ਜੀ ਜੀ। ਵਾਹ।
ਇਹ ਇੱਕ ਵੀ ਜੀ ਟੀਮ ਵਰਕ ਆ ਔਰ ਟੀਮ ਵਰਕ ਦੇ ਨਾਲ ਹੀ ਪ੍ਰੋਪਰ ਸਾਰਾ ਕੰਮ ਹੁੰਦਾ ਆ, ਕਿਉਂਕਿ ਮੈਂ ਕਈ ਵਾਰ ਸਵੇਰ ਦਾ ਗਿਆ, ਸ਼ਾਮ ਨੂੰ 9-9 ਵਜੇ ਵੀ ਘਰੇ ਆਉਣਾ ਆ, ਠੀਕ ਹੈ।
ਹੂੰ ਹੂੰ। ਜੀ ਜੀ
ਇੱਕ ਨਾਲ ਮੇਰੇ ਨਾਲ ਛੋਟੂ ਆ, ਮੇਰੇ ਪਰਿਵਾਰ ਦਾ ਮੈਂਬਰ ਹੀ ਆ ਮਨਜੀਤ ਕੁਮਾਰ, ਤੇ ਬੜੇ ਅੱਛੇ ਸੋਹਣੇ ਤਰੀਕੇ ਨਾਲ ਉਹ ਇਹਨਾਂ ਦੀ ਜਿਹੜੀ ਕੇਅਰ ਕਰਦਾ।
ਜੀ ਜੀ।
ਮੈਨੂੰ ਉਹਦੇ ਸਿਰ 'ਤੇ ਕਿਸੇ ਵੀ ਮਤਲਬ ਟੈਨਸ਼ਨ ਦੀ ਲੋੜ ਨਹੀਂ ਆ।
ਹੂੰ।
ਬਾਕੀ ਮੇਰੇ ਤੋਂ ਬਾਅਦ ਇਹ ਸਾਰਾ ਪਰਿਵਾਰ ਸਾਡਾ ਜਿਹੜਾ ਉਹ ਰਲ ਮਿਲ ਕੇ ਮਤਲਬ ਟੀਮ ਵਰਕ ਦੇ।
ਬਈ ਮੈਨੂੰ ਇੱਕ ਸ਼ੱਕ ਹੋਰ ਪੈਂਦਾ, ਸ਼ੱਕ ਮੈਨੂੰ ਇਹ ਪੈਂਦਾ ਵੀ ਜਿੱਦਾਂ ਤੁਸੀਂ ਗੱਲ ਕਰਦੇ ਜੇ ਕਿਤੇ ਜਲੰਧਰ ਦੂਰਦਰਸ਼ਨ ਤੇ ਨਹੀਂ ਥੋੜਾ ਚਿਰ ਕੰਮ ਲਾ ਕੇ ਕਰਕੇ ਆਏ ਵੀ ਐਂਕਰਿੰਗ ਉਂਕਰਿੰਗ ਕੀਤੀ ਹੋਵੇ, ਖਬਰਾਂ ਖਬਰਾਂ 'ਚ ਕਿਤੇ ਮੇਰੇ ਵਾਂਗੂ ਪੰਗਾ ਪੰਗਾ ਲਿਆ ਹੋਵੇ, ਤੇ ਇਹ ਫਿਰ ਸ਼ਬਦਾਵਲੀ ਸ਼ੇਅਰ ਲਿਖਣੇ ਉਹ ਆਪਣਾ ਟਾਈਮ ਗੱਲ ਰਹਿ ਗਈ ਸੀ ਵਿਚਾਲੇ।
ਹਾਂਜੀ। ਨਹੀਂ ਨਹੀਂ ਵੀਰੇ, ਨਹੀਂ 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 ਜੀ, ਬਸ ਕੁਦਰਤੀ ਹੈ ਜੀ ਸਾਰਾ ਕੁਛ, ਗੋਡ ਗਿਫਟਡ ਹੀ ਆ।
ਗੋਡ ਗਿਫਟਡ ਹੀ ਹੈ ਜੀ। ਅੱਛਾ, ਇਹ ਘੋੜੇ ਬਾਰੇ ਹੋਰ ਕੋਈ ਗੱਲ ਰਹਿ ਗਈ ਕਿ ਜਾਂ ਆਪਾਂ ਅਗਲੇ ਵਿਸ਼ੇਰੇ ਤੇ ਚੱਲੀਏ ਜੀ?
ਨਹੀਂ, ਹੋ ਗਈਆਂ ਮੋਸਟਲੀ ਇਹਦੇ ਬਾਰੇ ਤਾਂ ਹੋ ਗਈਆਂ ਜੀ।
ਇਹਦੇ ਜੀ।
ਹਾਂਜੀ
ਅੱਛਾ, ਹੁਣ ਦੂਜੇ ਵਿਸ਼ੇਰੇ ਤੇ ਆ ਜਾਈਏ, ਮਾਰਵਾੜੀ ਤੇ।
ਹਾਂਜੀ ਹਾਂਜੀ, ਉਹਦਾ ਨਾਮ ਮੌਲਾ ਬਖਸ਼ ਜੀ।
ਉਹਦਾ ਨਾਂ ਕੀ ਰੱਖਿਆ ਜੀ? ਮੌਲਾ ਬਖਸ਼।
ਹਾਂਜੀ
ਤੇ ਉਹ ਕਿਹੜੇ ਬਾਪ ਦੀ ਔਲਾਦ ਹੈ, ਕਿਹੜੀ ਮਾਂ ਵਾਲੇ ਪਾਸਿਓਂ ਖਾਨਦਾਨ?
ਹਾਂਜੀ, ਉਹ ਸਾਇਰ ਬਾਏ ਲੀਡ ਦਲਜੀਤ ਔਰ ਗ੍ਰੈਂਡ ਸਾਇਰ ਬਾਏ ਦਿਲਬਾਗ ਰਣੀਆਂ।
ਜੀ। ਦਿਲਬਾਗ ਰਣੀਆਂ ਦਾਦਾ ਆ ਗਿਆ ਜੀ।
ਹਾਂਜੀ, ਦਾਦਾ ਆ ਗਿਆ। ਔਰ ਮਾਂ ਵਾਲੀ ਸਾਈਡ ਤੋਂ ਮਾਂ ਹੈਗੀ ਜੀ ਉਹਦੀ ਰਾਜ ਲక్ష్ਮੀ, ਸਾਇਰ ਬਾਏ ਅਰਬੁਦ, ਗ੍ਰੈਂਡ ਸਾਇਰ ਬਾਏ ਤੂਫਾਨ।
ਹੂੰ ਜੀ। ਅੱਛਾ, ਤੂਫਾਨ ਆ ਗਿਆ ਮਾਂ ਵਾਲੀ ਪਾਸਿਓਂ ਖਾਨਦਾਨ, ਤੇ ਉਧਰੋਂ ਆ ਗਈ ਆਲੀਸ਼ਾਨ ਲਾਈਨ।
ਹਾਂਜੀ, ਆਲੀਸ਼ਾਨ ਮਲ।
ਦੋਵਾਂ ਲਾਈਨਾਂ ਦਾ ਸਮੇਲ। ਤੇ ਇਹ ਕਿੰਨੇ ਚਿਰ ਦਾ ਲਿਆਂਦਾ ਤੁਸੀਂ?
ਇਹਦੀ ਏਜ ਹੈ ਵਕਤ ਜਿਹੜੀ ਹੈ ਜੀ, ਉਹ 20 ਮਹੀਨੇ ਹੋ ਚੁੱਕੀ ਆ ਔਰ ਇਹਦੀ ਹਾਈਟ 62 ਪਲੱਸ ਆ ਜੀ।
ਅੱਛਾ, ਤੇ ਆਪਣੇ ਕੋਲੇ ਕਿੰਨੇ ਟਾਈਮ ਦਾ ਜੀ?
ਆਪਣੇ ਕੋਲ ਇਹਨੂੰ 3-4 ਮਹੀਨੇ ਹੋਏ ਜੀ।
3-4 ਮਹੀਨੇ ਹੋ ਗਏ।
ਹਾਂਜੀ।
ਇਹਦੀ ਕਿਹੜੀ ਬਿਊਟੀ ਨੇ ਪ੍ਰਭਾਵਿਤ ਕੀਤਾ? ਤੁਹਾਨੂੰ ਪ੍ਰਭਾਵਿਤ ਕੀਤਾ ਤਾਂ ਬਾਪੂ ਜੀ ਨੇ ਪ੍ਰਭਾਵਿਤ ਕੀਤਾ?
ਸਭ ਤੋਂ ਜ਼ਿਆਦਾ ਤਾਂ ਵੇਖੋ ਜੀ ਮੇਨ ਬਲੱਡ ਲਾਈਨ ਜੀ, ਠੀਕ ਹੈ।
ਜੀ
ਉਸ ਤੋਂ ਬਾਅਦ ਇਹਦੀ ਨੈਕ ਪ੍ਰੋਫਾਈਲ, ਠੀਕ ਹੈ, ਇਸ ਦੇ ਕੰਨਾਂ ਦੀ ਬਣਤਰ, ਇਸ ਦਾ ਪਿੱਠ ਪੁੜਾ, ਇਹਦਾ ਬੋਡੀ ਸਟਰਕਚਰ ਔਰ ਇਹਦੀ ਮਾਂ ਦੀ ਨੈਕ ਪ੍ਰੋਫਾਈਲ ਬਹੁਤ ਜ਼ਿਆਦਾ ਅੱਛੀ ਸੀਗੀ, ਹਨਾ।
ਜੀ। ਹਾਂ, ਉਹ ਤੁਸੀਂ ਮੈਨੂੰ ਫੋਟੋ ਦਿਖਾਈ ਸੀ ਜੀ।
ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਸੁਮੇਲ ਨੂੰ ਵੇਖ ਕੇ ਮੈਂ ਪ੍ਰਭਾਵਿਤ ਹੋਇਆ ਜੀ, ਤੇ ਤਾਂ ਕਰਕੇ ਇਸ ਘੋੜੇ ਨੂੰ ਆਪਾਂ ਬਾਏ ਕੀਤਾ।
ਜੀ।
ਇਸ ਤੋਂ ਬਹੁਤ ਅੱਛੇ ਰਿਜ਼ਲਟ ਮਿਲਣ ਦੀ ਆਸ ਹੈ ਜੀ।
ਅੱਛਾ, ਇਹ ਕੋਈ ਸੇਲ ਕਰਨ ਦਾ ਵਿਚਾਰ ਹੈ ਜਾਂ ਖਾਨ ਬਣਾਓਗੇ
ਨਹੀਂ ਨਹੀਂ, ਸੇਲ ਕਰਨ ਦਾ ਕੋਈ ਵਿਚਾਰ ਨਹੀਂ ਆ, ਇਹਨੂੰ ਸਟੈਲੀਅਨ ਹੀ ਬਣਾਵਾਂਗੇ ਆਪਾਂ।
ਜੀ?
ਹਾਂਜੀ।
ਅੱਛਾ, ਇਹ ਹਜੇ ਛੱਡਿਆ ਨਹੀਂ ਆਪਾਂ, ਨਾ ਹਜੇ ਛੱਡਣਾ ਹੈ ਨਾ, ਇਹ ਜਸਟ ਵਿਖਾਇਆ ਜੀ।
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਲੈ ਵੀ ਸੱਜਣੋ, ਇਹ ਵਛੇਰਾ ਫੋਰ ਸੇਲ ਨਹੀਂ ਹੈ, ਜਸਟ ਤੁਹਾਡੇ ਕਚਹਿਰੀ ਦੇ ਵਿੱਚ ਰੱਖਿਆ, ਤੁਹਾਡੇ ਚਰਨਾਂ ਦੇ ਵਿੱਚ ਰੱਖਿਆ ਵੀ ਤੁਸੀਂ ਇਹਦੇ ਬਾਬਤ ਵੀ ਜਰੂਰ ਸਾਡੇ ਭਰਾ ਮੇਰੇ ਵੀਰ ਬਣ ਕੇ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਇਹ ਵਛੇਰਾ ਤੁਹਾਨੂੰ ਕਿਵੇਂ ਲੱਗਾ, ਇਹਦਾ ਖਾਨਦਾਨ ਕਿਵੇਂ ਲੱਗਾ ਜਾਂ ਇਹਦੀ ਕੰਨ ਕਨੌਤੀ ਬਰੀਕੀਆਂ ਕਿਵੇਂ ਲੱਗੀਆਂ। ਅੱਛਾ, ਇਹ ਹੁਣ ਆ ਜਾਂਦੇ ਆਪਾਂ ਆਪਣੀ ਸੇਲ ਵਾਲੀ ਘੋੜੀ ਤੇ, ਉਹਦੇ ਖਾਨਦਾਨ ਬਾਰੇ ਝਾਤ ਪਾਈਏ ਵੀ ਉਹ ਕਿਹੜੇ ਪਿਓ ਦੀ ਧੀ ਹੈ।
ਹਾਂਜੀ ਹਾਂਜੀ ਵੀਰ ਜੀ, ਉਹਦੀ ਜਿਹੜੀ ਏਜ ਆ ਨਾ, ਉਹ 5 ਸਾਲ ਤੋਂ ਬਾਹਰ ਆ ਜੀ।
ਅੱਛਾ।
ਉਹਦੀ ਹਾਈਟ 63 ਪਲੱਸ ਤੇ ਬਾਪ ਉਹਦਾ ਜੀ ਅਲੀ ਡੋਟ ਵਾਲਾ, ਅਲੀ ਡੋਟ ਵਾਲੇ ਦੀ ਬੱਚੀ ਹੈ ਜੀ।
ਉਹ ਮੈਂ ਤੁਹਾਨੂੰ ਗੱਲ ਦੱਸਾਂ ਵੀ ਬਾਈ ਸਵੇਰੇ ਮੈਂ ਜਦੋਂ ਗੱਡੀ ਲਾਈ ਨਾ ਤੇ ਬਾਈ ਨੇ ਪਰਨਾ ਬੰਨਿਆ ਤੇ ਬੂਹਾ ਖੋਲਿਆ ਬਾਈ ਨੇ ਗੇਟ ਆਪਦਾ, ਤੇ ਮੈਂ ਬਾਈ ਨੂੰ ਕਿਹਾ ਯਾਰ ਬਾਈ ਤੁਸੀਂ ਤੇ ਆਂਦੇ ਸੀ, ਕਿਉਂਕਿ ਅਸੀਂ ਮਾਰਨਿੰਗ ਤੜਕੇ ਤੁਰ ਪਏ ਤੇ ਅਸੀਂ ਬਾਈ ਕੋਲੇ 6:15 6:30 ਪਹੁੰਚ ਗਏ। ਤੇ ਬਾਈ ਨੂੰ ਮੈਂ ਕਿਹਾ ਬਾਈ ਤੁਸੀਂ ਤਾਂ ਆਂਦਾ ਤਿਆਰੀ ਆ ਤੇ ਘੋੜਾ ਤੇ ਆਪਣਾ ਲਿਬੜਿਆ ਖੜਾ। ਬਾਈ ਕਹਿੰਦਾ ਘੋੜਾ ਨਹੀਂ ਇਹ ਘੋੜੀ ਹੈ, ਤੇ ਉਹ ਵਾਕਈ ਘੋੜੀ ਘੋੜੇ ਵਰਗੀ ਹੈ। ਉਹ ਅੱਜ ਕੱਲ੍ਹ ਭਰਾ ਜਿਹੜਾ ਮੰਗਦੇ ਨਾ ਖੁੱਲੇ ਪੇਟ ਦੀ ਕਹਿ ਦਈਏ ਹਨਾ, ਵੀ ਉਹ ਖੁੱਲੇ ਪੇਟ ਦੀ ਹੈ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹਦੇ ਬਾਬਤ ਕੀ ਕਹੋਗੇ, ਗੱਭਣ ਹੈ ਕਿ ਜਾਂ ਖਾਲੀ ਹੈ ਜੀ?
ਨਹੀਂ ਨਹੀਂ ਜੀ, ਉਹ ਅਜੇ ਖਾਲੀ ਹੋਈ ਹੈ ਤੇ ਉਹਦਾ ਜਿਹੜਾ ਟਰੀਟਮੈਂਟ ਚੱਲ ਰਿਹਾ ਹੈ ਤੇ ਮੇਰੀ ਕੋਸ਼ਿਸ਼ ਹੈ ਕਿ ਉਹਨੂੰ ਆਪਾਂ ਪ੍ਰੈਗਨੈਂਟ ਕਰਕੇ ਹੀ ਸੇਲ ਕਰੀਏ ਜੀ।
ਜੀ। ਵੀ ਕੋਈ ਭਰਾ ਹੋਰ ਮੱਥਾ ਨਾ ਮਾਰੇ, ਵੀ ਅਸੀਂ ਇਧਰੋਂ ਇਮਾਨਦਾਰੀ ਨਾਲ ਆਪਦਾ ਪੂਰੀ ਗੱਬੜ ਕਰਾ ਕੇ ਤੇ ਫਿਰ ਕਿਸੇ ਦੀ ਝੋਲੀ ਰੱਸਾ ਪਾਉਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਵੀ ਬੜੀ ਵਧੀਆ ਗੱਲ ਹੈ ਸੱਜਣੋ। ਕਈ ਹੁੰਦਾ ਨਾ ਕਈ ਵਾਰੀ ਵੀ ਆਪਾਂ ਥੋੜੇ ਜਿਹੇ ਪੈਸਿਆਂ ਪਿੱਛੇ ਲੱਗ ਕੇ ਤੇ ਆਪਾਂ ਕਹਿ ਦਿੰਦੇ ਯਾਰ ਘਰੋਂ ਕੱਢ ਦਈਏ, ਛੱਡ ਕੇ ਖੜਾ ਯਾਰ, ਕੋਈ ਹੋਰ ਨਾ ਪਸੂਰੀ ਪੈ ਜੇ, ਬੰਦਾ ਡਰਦਾ ਹੈ ਹਨਾ, ਇਨਵੈਸਟਮੈਂਟ ਹੁੰਦੀ ਹੁੰਦੀ ਹੈ।
ਨਹੀਂ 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 ਨਹੀਂ,
ਪਰ ਇਹ ਵੀ ਇੱਕ ਜਿਗਰੇ ਵਾਲੀ ਗੱਲ ਹੈ ਯਾਰ ਵੀ ਯਾਰ ਮੇਰੇ ਘਰੇ ਜੇ ਕੋਈ ਜਾਨਵਰ ਆਇਆ, ਜਿੰਨੇ ਜੋਗਾ ਮੈਨੂੰ ਮਹਾਰਾਜ ਨੇ ਕਲਾ ਦਿੱਤੀ ਹੈ, ਉਹਦੀ ਬਖਸ਼ਿਸ਼ ਹੈ, ਤੇ ਮੈਂ ਉਹ ਕਿਸੇ ਦੇ ਕੋਲ ਮੰਨ ਲਓ ਐਵੇਂ ਨਾ ਘਲਾਵਾਂ ਵੀ ਜੇ ਉਹ ਕਿਸੇ ਦੇ ਘਰੇ ਜਾ ਕੇ ਬੱਚਾ ਨਹੀਂ ਦੇ ਸਕਦੀ, ਅਗਲੇ ਦੇ ਵੀ ਕਿਸੇ ਕੰਮ ਨਹੀਂ ਹਨਾ, ਜਾਂ ਅਗਲਾ ਸ਼ੌਂਕ ਵਾਲਾ ਭਰਾ ਕੋਈ ਭਾਵੇਂ ਬੱਚੇ ਤੋਂ ਬਿਨਾਂ ਸਵਾਰੀ ਕਰ ਲੇ, ਪਰ ਇੰਨਾ ਹੈ ਵੀ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਚੰਗੀ ਗੱਲ ਹੈ ਜੀ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਜੀ। ਹਾਂਜੀ।
ਅੱਛਾ, ਹੁਣ ਗੱਲ ਆ ਜਾਂਦੀ ਇਹਦੀ ਕੀਮਤ ਦੀ। ਫੋਨ ਤੇ ਗੱਲ ਕਰੋਗੇ ਕਿ ਜਾਂ ਕੋਈ ਕੀਮਤ ਦਾ ਸਾਂਝ ਪਾਉਣੀ?
ਨਹੀਂ ਜੀ, ਉਹ ਫੋਨ ਤੇ ਗੱਲ ਕਰਾਂਗੇ ਜੀ।
ਫੋਨ ਤੇ ਕਰੋ।
ਹਾਂਜੀ ਹਾਂਜੀ।
ਹੈਗਾ ਬੱਟਾ ਹੌਲਾ ਹੀ ਹੈ, ਕੋਈ ਭਾਰਾ ਤੇ ਨਹੀਂ?
ਨਹੀਂ ਨਹੀਂ, ਬਿਲਕੁਲ ਬਿਲਕੁਲ।
ਕਿਉਂਕਿ 63 ਪਲੱਸ ਘੋੜੀ ਹੈ ਹਨਾ, ਖੁੱਲੀ ਪਿੱਠ ਹੈ, ਕਈ ਵਾਰੀ ਅਗਲਾ ਫੋਨ ਹੀ ਨਹੀਂ ਲਾਉਂਦਾ, ਡਰਦਾ। ਮੈਂ ਤਾਂ ਪੁੱਛਿਆ ਜੀ।
ਨਹੀਂ ਨਹੀਂ, ਬਿਲਕੁਲ ਜੈਨੂਅਨ ਰੇਟ ਹੈ ਜੀ, ਬਿਲਕੁਲ। ਹਾਂਜੀ
ਬਾਕੀ ਫੋਨ ਲਾ ਲਿਓ ਸੱਜਣੋ, ਤੇ ਬਾਕੀ ਜੇ ਝੋਲੀ ਰੱਸਾ ਪੈ ਗਿਆ ਤੇ ਮੈਨੂੰ ਫੋਨ ਕਰਕੇ ਦੱਸ ਦੇ ਵੀ ਸੰਧੂਆ ਆ ਤੇਰੀ ਵੀਡੀਓ ਵੇਖ ਕੇ ਭਾਈ ਘੋੜੀ ਖਰੀਦ ਲਈ। ਅੱਛਾ, ਹੁਣ ਗੱਲ ਆ ਜਾਂਦੀ ਜੀ ਲਾਸਟ ਤੇ ਜਾਂਦੇ ਜਾਂਦੇ ਮੈਸੇਜ ਵਾਲੀ, ਕੀ ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਜੀ ਸਰ।
100 ਗੱਲਾਂ ਦੀ ਇੱਕ ਗੱਲ, ਇਹ ਵਣਜ ਅਨੋਖਾ ਏ, ਗੁਰੂ ਸਾਹਿਬ ਦੀ ਸਵਾਰੀ ਤੇ ਆਵਾਮ ਲਈ ਤੋਹਫਾ ਏ। ਪੈਸੇ ਨਾਲ ਵੀ ਜੋ ਕਦੇ ਖਰੀਦ ਨਹੀਂ ਹੁੰਦਾ, ਇਹਨਾਂ ਵਿੱਚੋਂ ਮਿਲਦਾ ਉਹ ਸਕੂਨ ਚੋਖਾ ਏ। ਬੜੇ ਖੁਸ਼ਕਿਸਮਤ ਨੇ ਉਹ ਲੋਕ, ਬੜੇ ਭਾਗਾਂ ਵਾਲੇ ਨੇ ਉਹ ਲੋਕ, ਜਿਨ੍ਹਾਂ ਨੂੰ ਮਿਲਦਾ ਇਹਨਾਂ ਦੀ ਸੇਵਾ ਦਾ ਮੌਕਾ ਏ, ਜਿਨ੍ਹਾਂ ਨੂੰ ਮਿਲਦਾ ਇਹਨਾਂ ਦੀ ਸੇਵਾ ਦਾ ਮੌਕਾ ਏ।
ਵਾਹ ਜੀ ਵਾਹ। ਜਾਂਦੇ ਜਾਂਦੇ ਬਾਈ ਮੈਸੇਜ ਵੀ ਸਿਰਾ ਲਾ ਗਿਆ ਜੀ ਵੀ ਇਹਨਾਂ ਦੀ ਸੇਵਾ ਸੰਭਾਲ ਕਰਨ ਦਾ ਉਹ ਭਾਗਾਂ ਵਾਲੇ ਕਰਮਾਂ ਵਾਲੇ ਵਿਹੜੇ ਹੁੰਦੇ ਆ ਜਿਨ੍ਹਾਂ ਦੇ ਵਿਹੜਿਆਂ 'ਚ ਇਹਨਾਂ ਦੇ ਪੈਰ ਪੈਂਦੇ ਆ। ਤੇ ਸਾਧੂ ਸੰਤ ਆਂਹਦੇ ਹੁੰਦੇ ਵੀ ਜਦੋਂ ਘੋੜਾ ਪੈਰ ਮਾਰਦਾ ਹੈ ਤੇ ਇਹ ਕਹਿੰਦੇ ਸੀ ਵੀ ਦੱਬੇ ਖਜ਼ਾਨੇ ਵੀ ਪੱਟ ਲਿਆਉਂਦਾ।
ਬਿਲਕੁਲ ਜੀ,
ਸੋ ਇਹ ਗੱਲਾਂ ਅੱਜ ਦੇ ਟਾਈਮ 'ਚ ਸੱਚ ਹੁੰਦੀਆਂ ਨੇ। ਜਿਹੜਾ ਭਰਾ ਦਿਲੋਂ ਸੇਵਾ ਕਰਦਾ ਤੇ ਕੱਖ ਤੋਂ ਲੱਖ ਬਣਾਉਣ ਲੱਗੇ ਵੀ ਇਹ ਟਾਈਮ ਨਹੀਂ ਲਾਉਂਦੇ।
ਬਿਲਕੁਲ ਜੀ।
ਸੋ 6 ਪੀੜ੍ਹੀਆਂ ਦਾ ਤਜਰਬਾ ਤੁਹਾਡੇ ਨਾਲ ਸਾਂਝ ਪਾਈ ਹੈ, ਬਾਈ ਦੀਆਂ ਗੱਲਾਂ ਬਾਤਾਂ ਦੱਸੀਆਂ ਤੇ ਬਾਈਆਂ ਦੇ ਸੋਹਣੇ ਸੁਨੱਖੇ ਨਗੀਨੇ ਦਿਖਾਏ ਨੇ। ਜਿਹੜਾ ਝੋਲੀ ਪਾਇਆ ਤੁਹਾਡੇ ਅੱਜ ਲਾਂਚ ਕੀਤਾ ਘੋੜਾ, ਸਾਰੇ ਪਰਿਵਾਰ ਨੇ ਕੇਕ ਕੱਟਿਆ ਤੇ ਸਾਰੇ ਪਰਿਵਾਰ ਨੇ ਬਹੁਤ ਸੋਹਣਾ ਕਹਿ ਦਈਏ ਵੀ ਇੱਕ ਸਤਿਕਾਰ ਦਿੱਤਾ ਹੈ ਤੇ ਤੁਸੀਂ ਵੀ ਮਨ ਭਾਉਂਦਾ ਸਤਿਕਾਰ ਦਿਓ। ਬਾਈ ਜੀ ਕੋਈ ਹੋਰ ਗੱਲ ਰਹਿ ਗਈ ਹੋਵੇ ਤੇ ਆਪਾਂ।
ਹਾਂ ਜੀ, ਇਹਦੀ ਮਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਮਾਂ ਦਾ ਸਿਜਦਾ ਕਰਨਾ ਚਾਹੁੰਦਾ, ਜਿਹਨੇ ਇੰਨਾ ਵੱਡਾ ਪੁੱਤ ਜੰਮ ਕੇ ਮਾਝੇ ਦੀ ਝੋਲੀ ਪਾਇਆ ਹੈ ਤੇ ਅੱਜ ਮਾਝੇ ਦੀ ਸ਼ਾਨ ਬਣਿਆ ਹੋਇਆ ਜੀ।
ਜੀ। ਅੱਛਾ, ਮਾਂ ਇਹਦੀ ਕਿਹੜੇ ਘਰੇ ਆ ਜੀ?
ਮਾਂ ਇਹਦੀ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੁਣ।
ਅੱਛਾ, ਐਕਸਪਾਇਰ ਹੋ ਗਈ ਜੀ।
ਹਾਂਜੀ, ਐਕਸਪਾਇਰ ਹੋ ਗਈ।
ਉਹ ਵੀ ਚੈਂਪੀਅਨ ਸੀ ਘੋੜੀ ਹਨਾ, ਤੁਸੀਂ ਦੱਸਿਆ ਜੀ।
ਹਾਂਜੀ, ਬਿਲਕੁਲ ਚੈਂਪੀਅਨ ਰਹੀ ਸੀ।
ਲੈ ਵੀ ਸੱਜਣੋ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਗੱਲਾਂ ਬਾਤਾਂ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ, ਵੀਡੀਓ ਸ਼ੇਅਰ ਕਰ ਦਿਓ, ਪੇਜ ਨਹੀਂ ਫੋਲੋ ਕੀਤਾ ਤੇ ਕਰ ਲਿਓ, ਆਪਣਾ YouTube channel ਹੈ ਜਿਹੜਾ ਉਹਨੂੰ ਵੀ Subscribe ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਓਨੇ ਚਿਰ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਧੰਨਵਾਦ ਜੀ,
ਇੱਕ ਵਾਰ ਤੋਂ ਫੇਰ ਜੀ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਬਾਈ, ਧੰਨਵਾਦ।
Thank you,
ਆ ਇੰਟਰਵਿਊ ਵੇਖ ਕੇ ਨਾ ਬਾਈ ਕੇ ਚੈਨਲ ਵਾਲੇ ਦਾ ਫੋਨ ਐਂਕਰ ਲਈ ਆਇਆ ਲੈ, ਉਹਨਾਂ ਕਹਿਣਾ ਬਾਈ ਕੱਢ ਟਾਈਮ ਹੁਣ ਇੱਧਰ ਹੀ।
thank you ਜੀ।
ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਆ, ਸ਼ੱਬਾ ਖੈਰ, ਧੰਨਵਾਦ, ਸਤਿ ਸ਼੍ਰੀ ਅਕਾਲ।